ਜਿਵੇਂ ਭਾਈ ਨੰਦ ਲਾਲ ਜੀ ਕਹਿੰਦੇ ਨੇ ਨਾ, ਮੇਰੀ ਨਜ਼ਰ ਇਹ ਬਣ ਗਈ ਹੈ, ਮੈਨੂੰ ਗੁਰੂ ਗੋਬਿੰਦ ਸਿੰਘ ਹਰ ਜ਼ਰੇ 'ਚ ਨਜ਼ਰੀ ਆਇਆ ਹੈ। ਉਹ ਕਹਿੰਦੇ ਆ ਜਿੰਨਿਆਂ ਵਿੱਚ ਵੀ ਰੂਹ ਹੈ, ਜੋ ਜ਼ਿੰਦਾ ਨੇ, ਇਹ ਜੋਤ ਰੂਪ ਪਰਮਾਤਮਾ ਜੋ ਹੈ ਉਹੀ ਗੁਰੂ ਗੋਬਿੰਦ ਸਿੰਘ ਹੈ। ਜਿੰਨੀਆਂ ਅੱਖਾਂ ਵੇਂਹਦੀਆਂ ਨੇ ਇਹ ਰੌਸ਼ਨੀ ਗੁਰੂ ਗੋਬਿੰਦ ਸਿੰਘ ਹੈ। ਫਾਰਸੀ ਦੇ ਧੁਰੰਧਰ ਵਿਦਵਾਨ ਬੋਲਦੇ ਨੇ, ਰੂਹ ਦਰ ਹਰ ਜਿਸਮ ਗੁਰੂ ਗੋਬਿੰਦ ਸਿੰਘ, ਨੂਰ ਦਰ ਹਰ ਚਸ਼ਮ ਗੁਰੂ ਗੋਬਿੰਦ ਸਿੰਘ। ਜਿਹੜੀ ਅਕਾਲੀ ਜੋਤ ਅੱਖਾਂ ਦੀ ਰੌਸ਼ਨੀ ਪ੍ਰਦਾਨ ਕਰਦੀ ਹੈ, ਤੁਸੀਂ ਕਦਮ ਉਠਾਉਣ ਜੋਗੇ ਹੋ ਜਿਹਦੇ ਸਿਰ ਤੇ ਇਹ ਜੋ ਸਵਾਸ ਨੇ ਤੁਹਾਡੇ, ਇਹ ਜੋ ਵਾਹਿਗੁਰੂ ਹੈ, ਹਰ ਜ਼ਰੇ 'ਚ ਜਿਹਦੀ ਜੋਤ ਸਮਾਈ ਹੈ, ਇਹੀ ਗੁਰੂ ਗੋਬਿੰਦ ਸਿੰਘ ਬਣ ਕੇ ਦੁਨੀਆ ਤੇ ਆਇਆ ਹੈ।